ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਮਾਰਨਿੰਗ ਦੇ ਛੇ ਵੱਜ ਗਏ ਨੇ ਤੇ ਆਨੰਦ ਕਾਰਜਾਂ ਦੀ ਰਸਮ ਹੈ ਜਿਹੜੀ ਉਹ ਸ਼ੁਰੂ ਹੋਊਗੀ ਹੁਣ। ਆਨੰਦ ਕਾਰਜ ਹੋਣਗੇ ਵੀਰਪਾਲ ਦੇ। ਅਸੀਂ ਘਰੋਂ ਧੂਰੋਂ ਕੱਢ ਲਈਆਂ, ਗੋਹਾ ਗੂਹਾ ਸਿੱਟ ਲਿਆ, ਸਾਰਾ ਕੰਮ ਕਰ ਲਿਆ, ਕਿਉਂਕਿ ਜਿਹੜਾ ਆਪਣਾ ਡਿਊਟੀ ਵਾਲਾ ਕੰਮ ਹੁੰਦਾ ਉਹ ਕਰਕੇ ਹੀ ਜਾਣਾ ਪੈਂਦਾ ਹੈ ਨਾ, ਕਿਤੇ ਹੀ ਜਾਣਾਗਾ। ਤੇ ਅਸੀਂ ਜਾਂਦੇ ਹਾਂ ਜੀ ਹੁਣ ਆਨੰਦ ਕਾਰਜਾਂ ਤੇ। ਆਮਣੀ ਵੀ ਤਿਆਰ ਹੋ ਗਈ ਹੈ, ਗੁਰਮਨ ਪਈ ਹੈ ਤੇ ਕਹਿੰਦੀ ਮੈਥੋਂ ਉੱਠਿਆ ਨਹੀਂ ਜਾਂਦਾ, ਕਿਉਂਕਿ ਆਨੰਦਾਂ ਦਾ ਟਾਈਮ ਪੰਜ ਵਜੇ ਦਾ ਸੀ। ਸਾਡੇ ਇੱਥੇ ਨਾ ਅੰਮ੍ਰਿਤ ਵੇਲੇ ਆਨੰਦ ਹੁੰਦੇ ਨੇ ਸਾਡੇ ਏਰੀਏ 'ਚ, ਸੰਗਰੂਰ ਜ਼ਿਲ੍ਹੇ 'ਚ। ਤੁਸੀਂ ਆਪੋ ਦੇ ਏਰੀਏ 'ਚ ਦੱਸਿਓ, ਤੁਹਾਡੇ ਵੀ ਦੁਪਹਿਰੇ ਆਨੰਦ ਹੁੰਦੇ ਨੇ ਕਿ ਕਿੰਨੇ ਕਿਦੋਂ ਆਨੰਦ ਹੁੰਦੇ ਨੇ। ਤੇ ਫਿਰ ਬਰਾਤ ਹੌਲ ਨਗਾਰੇ ਆਈ ਜਾਂਦੀ ਹੈ ਹੌਲੀ ਹੌਲੀ, ਚਲੋ ਦਿਨੇ ਬਾਰਾਂ ਵਜੇ ਹਨਾ, ਕਿਉਂਕਿ ਆਨੰਦ ਸੁਨੇਹਾ ਆਨੰਦਾਂ ਦੀ ਰਸਮ ਹੋ ਜਾਂਦੀ ਹੈਗੀ। ਤੇ ਸਰਦਾਰ ਜੀ ਗਏ ਹੋਣੇ ਜੀ ਚਾਰ ਵਜੇ ਦੇ, ਸਾਢੇ ਚਾਰ ਵਜੇ ਦੇ, ਕਿਉਂਕਿ ਉਹਨਾਂ ਨੇ ਉਹਨਾਂ ਨੇ ਨੰਦਾਂ ਦੀ ਤਿਆਰ ਕਰ ਤਿਆਰੀ ਕਰਵਾਉਣੀ ਤੀ। ਹਾਂ, ਤੇਰੇ ਨਾਲ ਨਹੀਂ ਮੈਂ ਬੋਲਦੀ, ਮੈਂ ਇੱਧਰ ਬੋਲਦੀ ਹਾਂ ਮੋਬਾਈਲ 'ਚ, ਤੇਰੇ ਨਾਲ ਮੈਂ ਫੇਰ ਬੋਲੂੰ, ਠੀਕ ਆ? ਫੇਰ ਬੋਲੂੰ। ਗੁਰਾਦਰ ਹੈ, ਇਹਨੂੰ ਐ ਵੀ ਮੇਰੇ ਨਾਲ ਬੋਲਦੀ ਹੈ। ਤੇ ਸਵੇਰ ਦੇ ਗਏ ਹੋਏ ਨੇ ਕਿਉਂਕਿ ਤਿਆਰੀ ਕਰਾਉਣੀ ਸੀ। ਅਸੀਂ ਵੀ ਤਿਆਰ ਹੋ ਗਏ ਹਾਂ। ਤੇ ਅੱਜ ਨਾ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈਗੀ। ਬਰ- ਜਿਹੜੇ ਆਨੰਦ ਕਾਰਜ ਵਾਲੇ ਨੇ ਹਨਾ, ਪੰਜ ਸੱਤ ਕੁ ਜਣੀ ਆਉਂਦੇ ਹੁੰਦੇ ਨੇ, ਜਿਵੇਂ ਸਹੁਰਾ, ਸੱਸ, ਨਣਦ ਹਨਾ, ਸਰਵਾਲਾ ਤੇ ਲਾੜਾ, ਪੰਜ ਸੱਤ ਕੁ ਜਣੇ ਹੀ ਆਉਂਦੇ ਹੁੰਦੇ ਨੇ ਸੁਬਾਹ ਸੁਬਾਹ ਤਾਂ ਆਨੰਦ ਕਾਰਜ ਕਰਨ ਲਈ। ਕਿਉਂਕਿ ਹੁਣ ਮੈਂ ਬਾਹਰੇ ਆ ਗਈ, ਤੁਹਾਨੂੰ ਧੁੰਦ ਦਿਖਾਉਣੀ ਆਗੀ ਕੈਮਰਾ ਚੇਂਜ ਕਰਕੇ। ਧੁੰਦ ਵੀ ਅੱਜ ਬਹੁਤ ਜ਼ਿਆਦਾ ਪੈ ਰਹੀ ਹੈ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੀ ਆ। ਮਾਰਿਆ ਨਹੀਂ ਦੀਂਦਾ ਵਿਚਾਰੇ, ਉਹ ਲੇਟ ਹੋ ਗਏ ਕਿਉਂਕਿ ਹੁਣ ਸਵਾ ਛੇ ਦਾ ਟਾਈਮ ਹੈਗਾ। ਅਮ ਧੁੰਦ 'ਚ, ਇੰਨੀ ਧੁੰਦ 'ਚ ਗੱਡੀਆਂ ਦਾ ਆਉ- ਆਉਣਾ ਜਾਣਾ ਦੂਰੋਂ ਔਖਾ ਹੋ ਜਾਂਦਾ, ਚਾਹੇ ਹੈ ਨੇੜੇ ਹੀ ਹੈ। ਆਹ ਬਾਈ ਨੇ ਰਾਤ ਅੰਦਰ ਗੱਡੀ ਲਾਈ ਨਹੀਂ, ਧੁੰਦ 'ਚ ਗਿੱਲੀ ਹੋ ਗਈ। ਤੇ ਆਪਣਾ ਟਰੈਕਟਰ ਵੀ ਪੈਲਸ 'ਚ ਗਿਆ ਹੋਇਆ ਸਮਾਨ ਲੈ ਕੇ। ਤੇ ਆਪਾਂ ਇੱਧਰੋਂ ਸਾਰਾ ਕੰਮ ਨਿਬੇੜ ਦਿੱਤਾ, ਝਾੜੂ ਝੂੜੂ ਆਪਾਂ ਆ ਕੇ ਲਾਵਾਂਗੇ। ਰੋਟੀ ਆਪਾਂ ਹੁਣ ਪਰ ਕੇਰਾ ਸਵੇਰੇ ਸੁਬਾਹ ਉੱਥੇ ਪਰੌਂਠੇ ਬਣਨਗੇ, ਕਿ ਇੱਕ ਦੋ ਦੋ ਭੂਆ ਕੇ ਘਰੀ ਖਾ ਲਾਂਗੇ ਪਰੌਂਠੇ, ਜੇ ਘਰੇ ਲਿਆਵਾਂਗੇ। ਤੇ ਆਪਾਂ ਆਪਣਾ ਕੰਮ ਆਨੰਦ ਕਾਰਜ ਤੋਂ ਬਾਅਦ ਪੈਲਸ 'ਚ ਜਾਵਾਂਗੇ, ਕੰਮ ਧੰਦਾ ਕਰਕੇ ਮੱਝਾਂ ਨਾਲ ਨਿਬੇੜ ਕੇ। ਤੇ ਇਸ ਤਰ੍ਹਾਂ ਸਾਡੇ ਮੌਸਮ ਹੈਗਾ, ਸਵਾ ਛੇ ਦਾ ਟਾਈਮ ਹੈ। ਦੇਖੋ ਦੀਂਦਾ ਕੁਛ ਵੀ ਨਹੀਂ ਵਿਚਾਰਿਆਂ ਨੂੰ, ਉਹਨਾਂ ਨੂੰ ਕੀ ਦੋਸ਼ ਆ ਜਿਹੜੇ ਆਨੰਦ ਕਾਰਜ ਕਰਾਉਣ ਆਉਂਦੇ ਨੇਗੇ।
ਕੁਛ ਵੀ ਨਹੀਂ
ਕਹਿੰਦੇ ਅਸੀਂ ਬਹੁਤ ਟਾਈਮ ਦੇ ਤੁਰੇ ਹਾਂ, ਹੌਲੀ ਆ ਰਹੇ ਹਾਂ, ਸਾਨੂੰ ਤਾਂ ਕੁਛ ਨਹੀਂ ਦੀਂਦਾ ਸੜਕ ਤੇ। ਕਿੰਨਾ ਹੀ ਗੇਤਾ ਵਿਆਹ ਕਰ ਲਓ ਹਨਾ, ਤਾਂ ਵੀ ਉਹੀ ਕੁਛ ਆ।
ਉੱਥੇ ਖੜ ਗਈ ਸਿੱਧੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਬਣੀ ਹੋ ਗਈ ਗੁੱਡੀਆ ਰਾਣੀ ਆਨੰਦ ਕਾਰਜਾਂ ਨੂੰ ਤਿਆਰ। ਬਰਾਤ ਬਰਾਤੀ ਵੀ ਨੰਦਾਂ ਵਾਲੇ ਜਿਹੜੇ ਆਉਣਗੇ ਪੰਜ ਸੱਤ ਜਣੇ ਲੇਟ ਹੋ ਗਏ ਕਿਉਂਕਿ ਧੁੰਦ ਜ਼ਿਆਦਾ ਪੈ ਰਹੀ ਹੈ, ਤੁਹਾਨੂੰ ਕੈਮਰੇ 'ਚ ਦਿਖਾਈ ਦਿੰਦਾ ਨਹੀਂ ਹੋਣਾ, ਕੋਈ ਬੰਦੇ ਨੂੰ ਬੰਦਾ ਦਿਖਾਈ ਨਹੀਂ ਦਿੰਦਾ ਤੇ ਬਸ ਇੱਕ ਗਜ ਤੇ ਬੰਦਾ ਦਿਖਾਈ ਦਿੰਦੇ ਰਿਹਾ ਹੈਗਾ ਮੀਟਰ ਤੇ। ਵੀਰਪਾਲ ਹੋਰੀ ਆਹੋ ਸਰ ਫਿਰ ਆਉਣਗੇ ਜੁੱਤੀ ਤੇ ਨਾਲ ਚੱਲੀ, ਕੁੜੀਆਂ ਵੀ ਆਉਣਗੀਆਂ।
ਇੱਕੋ ਹੀ ਆਊ ਹੁਣ ਦੇਖੀਆਂ ਉੱਪਰ ਦੇਖਿਆ ਹੁਣ ਦੇਖੀਆਂ ਨਾ ਗੱਠਾਂ ਪਹਿਲਾਂ ਕੱਲ ਸਾਈਡ ਤੇ ਗੱਠਾਂ ਹੀ ਆਈਆਂ
ਮੈਨੂੰ ਕਹਿੰਦੇ ਨਹੀਂ ਸਾਨੂੰ ਮਾਸੀ ਦਾ ਕਹਿਣਾ ਅੱਜ ਤਾਂ ਸੱਚ ਉਹ ਤਾਂ ਮਾਸੀ
ਆ ਇੰਨਾ ਨਹੀਂ ਜਾ ਖਾਣੀ ਮਾਸੀ ਜੇ ਕੋਈ ਮਾੜਾ ਮੋਟਾ ਆਏਗਾ ਕਰੋ ਪਰਾਂ ਹੋ ਜਾ ਹੋ ਜਾ ਕਰੋ ਕਿਤੇ ਇੱਥੋਂ ਗਲਾਸ ਕਰਾ ਕੇ ਹੋਣਾ।
ਮਾਸੀ ਦੇਖੋ, ਮਾਸੀ ਦੀਆਂ ਭਾਣਜੀਆਂ, ਆ ਭਾਣਜੀ, ਆ ਭਾਣਜੀ, ਆ ਭਾਣਜੀ, ਆ ਭਾਣਜੀ,
ਇੱਕ ਹੋਰ ਹੈ
ਦੇਖੋ ਇੰਨੀਆਂ ਭਾਣਜੀਆਂ ਨੇ, ਮਾਸੀ ਮਾਸੀ ਹੋ ਰਹੀ ਹੈ। ਹਾਂ, ਮਾਸੀ ਮਾਸੀ ਹੋ ਰਹੀ ਹੈ।
ਕਿਲੋ ਕਦੀਆਂ ਭਾਣਜੀਆਂ ਦੇ।
ਹਾਂ।
Hi guys.
ਤੈਨੂੰ ਠੰਡ ਨਹੀਂ ਲੱਗਦੀ ਅੱਜ? ਵੀਰ ਵਾਲੀ ਹੈ, ਤੈਨੂੰ ਠੰਡ ਨਹੀਂ ਲੱਗਦੀ? ਓਹੋ, ਬਾਹਾਂ ਵੀ ਅੱਧੀਆਂ।
ਕਿਉਂ ਵੀ ਚੌਚ ਨਹੀਂ ਲੱਗਦੀ ਅੱਜ ਤਾਂ।
ਚੌਚ ਨਹੀਂ ਲੱਗਦੀ ਠੰਡ?
ਠੰਡ ਬਹੁਤ ਲੱਗ ਰਹੀ ਹੈ। ਮਾਸੀ ਨਾਲ ਕਰਾਂਗੇ ਤਾਂ ਨਹੀਂ ਲੱਗਦੀ, ਮਾਸੀ ਨਾਲ ਜਾਊਗੀ।
ਹਾਂ।
Bye guys.
ਲੋ ਜੀ, ਆ ਸਾਲੀਆਂ ਖਾਰੀਆਂ ਖੜੀਆਂ ਜੁੱਤੀ ਦੀ ਵੇਟ 'ਚ, ਪਤਾ ਨਹੀਂ ਕਿੱਥੇ ਲੁਕੋਤੀ, ਹੁਣ ਭਾਲਦੀਆਂ ਨੇ।
ਉਹ ਤਾਂ ਉਧਰ ਭੱਜ ਗਏ।
ਨਹੀਂ, ਉਹਨਾਂ ਨੂੰ ਕਹਿਣਾ ਤੇ ਮੁੰਡਿਆਂ ਨੂੰ ਜੋ ਗੱਡੀ 'ਚ ਉਤਰ ਤੇ ਵੀ ਕਿੱਥੇ ਆ ਇਹਨਾਂ ਦੀ ਜੁੱਤੀ ਲਾ,
ਕਿਹਾ ਤਾਂ ਹੁਣ ਤਾਂ ਗੱਡੀ ਚ ਲਾਤੀ, ਗੱਡੀ ਚ ਆਪੇ ਭੱਜ ਨਹੀਂ ਬੋਲਣ ਦੀ ਕਿਹਾ ਪੈਰਾਂ ਚ।
ਹਾਂ, ਮਿਲਣੀ ਵਾਲੇ ਦਿਨ ਠੀਕ ਆ।
ਗੁਰੂ ਪਿਆਰੇ ਜੀ ਸਤਿਗੁਰ ਨਾ ਪਰਸ, ਜੀ ਸਤਿਗੁਰ ਨਾ ਪਰਸ ਕਰੇ। ਪੂਜ ਲੈ ਗੁਰਾਂ ਦੇ ਪਾਸ ਆਪਣੇ, ਗੁਰਾਂ ਦੇ ਪਾਸ ਕਾਰਜ ਤੇਰੇ ਰਾਸ ਹੋਣ। ਸੋਚ ਲੈ ਗੁਰਾਂ ਦੇ ਪਾਸ ਕਾਰਜ ਤੇਰੇ ਰਾਸ ਹੋਣਗੇ। ਪਿਆਰੇ ਥਿਰ ਕਰ ਵੈਸੋ ਜੀ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਕਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਵੈਸੋ ਜੀ ਹਰ ਜਨ ਪਿਆਰੇ, ਹਰ ਜਨ। ਥਿਰ ਕਰ ਵੈਸੋ ਹਰ ਜਨ ਪਿਆਰੇ, ਹਰ ਜਨ ਪਿਆਰੇ। ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਸ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ। ਸਭ ਤੋਂ ਪਹਿਲੇ ਸਤਿਗੁਰਾਂ ਦੀ ਬਖਸ਼ੀ ਪਾਵਨ ਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਬਚਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀ ਆਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸੋ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਦੋਵਾਂ ਪਰਿਵਾਰਾਂ ਦਾ ਮੇਲ ਕਰਾਇਆ ਹੈ, ਖੁਸ਼ੀਆਂ ਦਾ ਸਮਾਂ ਬਖਸ਼ਿਆ ਹੈ। ਆਦਰ ਸਿੰਘ ਵਾਲਾ ਤੋਂ ਸਰਦਾਰ ਅਮਰੀਕ ਸਿੰਘ ਜਵੰਦਾ, ਉਹਨਾਂ ਦੇ ਸਤਿਕਾਰਯੋਗ ਸੁਪੁੱਤਰ ਕਾਕਾ ਅੰਮ੍ਰਿਤਪਾਲ ਸਿੰਘ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਔਰ ਜੀਓ ਆਇਆਂ ਆਖਿਆ ਜਾਂਦਾ ਹੈ ਸਾਡੇ ਨਗਰ ਆਉਣ ਤੇ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਪੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਲਾਖੀਐ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜ। ਆਗਿਆ ਗੁਰਾਂ ਦੇ ਕੋਲੋਂ ਜਿਹੜਾ ਕੰਮ ਕੀਤਾ ਲੋੜੀਏ। ਸਿਹਰਾ ਔਰ ਕਲੰਗੀ ਜਿਹੜੀ ਹੈ ਉਹ ਭਾਈ ਵਧਾ ਦਿੱਤੀ ਜਾਵੇ। ਸੋ ਮੈਂ ਬੇਨਤੀ ਕਰਾਂ ਸਰਦਾਰ ਅਜੈਬ ਸਿੰਘ ਜੀ ਨੂੰ, ਲੜਕੇ ਦਾ ਸਿਹਰਾ ਔਰ ਕਲੰਗੀ ਵਧਾ ਦਿਓ ਤਾਂ ਕਿ ਆਪਾਂ ਗੁਰੂ ਮਹਾਰਾਜ ਜੀ ਦਾ ਸਤਿਕਾਰ ਮੁੱਖ ਰੱਖ ਸਕੀਏ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਕਾਜ ਸਵਾਰੇ। ਸਤਿਗੁਰ ਤੁਮਰੇ ਜੀ ਕਾਜ ਸਵਾਰੇ, ਕਾਜ।
ਨੂੰ ਫੜਾਉਣ ਦੀ ਕਿਰਪਾਲਤਾ ਕਰਨ ਜੀ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਬੁਝਾਈ, ਛੋਡਿਆ ਹੱਬ ਕਿਛ ਤਿਆਗੀ। ਸਭੇ ਕਾਜ ਕੁੜਾਵੇ ਡਿਠੇ, ਤੋ ਪੱਲੇ ਤੈਡੇ ਲਾਗੀ। ਪੱਲੇ ਤੈਡੇ ਲਾਗੀ ਜੀ, ਮੈਂ ਪੱਲੇ ਤੈਡੇ ਲਾਗੀ। ਪੱਲੇ ਤੈਡੇ ਲਾਗੀ ਜੀ, ਮੈਂ ਪੱਲੇ ਤੈਡੇ ਲਾਗੀ। ਲਾਭ ਆਨੰਦ ਕਾਜ ਰਚਾਇਆ ਜੀ, ਜਨ ਕਹੈ ਨਾਨਕ ਲਾਭ ਪੈਜੀ। ਆਨੰਦ ਕਾਜ ਰਚਾਇਆ ਜੀ, ਜਨ ਕਹੈ ਨਾਨਕ। ਆਨੰਦ ਕਾਜ ਰਚਾਇਆ ਜੀ, ਜਨ ਕਹੈ ਨਾਨਕ ਲਾਭ ਪੈਜੀ। ਹਰ ਪਾਇਆ ਪ੍ਰਭ ਅਬਿਨਾਸੀ ਜੀ, ਜਨ ਨਾਨਕ ਬੋਲੇ ਚੌਸੀ। ਪਾਇਆ ਪ੍ਰਭ ਅਬਿਨਾਸੀ ਜੀ, ਜਨ ਨਾਨਕ ਬੋਲੇ ਚੌਸੀ ਲਾਵੈ। ਤੇ ਸਾਧ ਸੰਗਤ ਜੀ, ਹੁਣ ਆਪਾਂ ਜੋ ਵਿਆਹ ਦੇ ਵਿੱਚ ਮੁੱਖ ਰਸਮ ਕੀ ਹੈ, ਆਨੰਦ ਕਾਰਜ ਦੀ ਰਸਮ ਆਹੀ ਵਿਆਹ ਹੈ। ਇਹ ਸੋਚ ਕੇ ਦੇਖੋ, ਵਿਆਹ ਦੇ ਵਿੱਚ ਆਨੰਦ ਕਾਰਜਾਂ ਦੀ ਰਸਮ ਨਾ ਹੋਵੇ ਤਾਂ ਵਿਆਹ ਕਿਹਨੂੰ ਕਵਾਂਗੇ? ਤੇ ਮੈਂ ਬੇਨਤੀ ਕਰਾਂ, ਇਹ ਜਿਹੜੀ ਰਸਮ ਹੈ ਤਾਂ ਪਿਆਰ ਸਤਿਕਾਰ ਦੇ ਨਾਲ ਅਦਾ ਕਰਨੀ ਚਾਹੀਦੀ ਹੈ। ਤੇ ਆਪਾਂ ਆਨੰਦ ਕਾਰਜਾਂ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਹੈ। ਭਾਈ ਅੱਜ ਤੋਂ ਕਾਕਾ ਔਰ ਬੀਬੀ ਤੁਸੀਂ ਦੋਨੇ ਭਾਈ ਗ੍ਰਹਿਸਥ ਆਸ਼ਰਮ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹੋ।
ਸੋ ਅੱਜ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੇ ਗਵਾਹ ਨੇ, ਪਿਆਰ ਸਤਿਕਾਰ ਦੇ ਨਾਲ ਰਹਿਣਾ ਹੈ ਤੇ ਅੰਮ੍ਰਿਤ ਨਹੀਂ ਛਕਿਆ ਤਾਂ ਗੁਰੂ ਵਾਲੇ ਬਣੋ, ਕਿਉਂਕਿ ਮਾਨਸ ਜਨਮ ਦਾ ਜੋ ਪਰਮ ਪ੍ਰਯੋਜਨ ਹੈ, ਮਾਨਸ ਦੇਹੀ ਕਾਹਦੇ ਵਾਸਤੇ ਮਿਲੀ ਹੈ? ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਤੇ ਸਾਧ ਸੰਗਤ ਜੀ, ਦੋਵੇਂ ਪਰਿਵਾਰਾਂ ਨੂੰ ਭਾਈ ਲੱਖ ਲੱਖ ਵਧਾਈ ਹੋਵੇ ਜੋ ਮਹਾਰਾਜ ਜੀ ਨੇ ਖੁਸ਼ੀਆਂ ਦਾ ਸਮਾਂ ਬਖਸ਼ਿਆ ਹੈ। ਭਾਈ ਇੱਕ ਦੂਸਰੇ ਦਾ ਭਾਈ ਸਾਥ ਦੇਣਾ ਹੈ ਹਰ ਦੁੱਖ ਸੁੱਖ ਦੇ ਵਿੱਚ, ਕਿਉਂਕਿ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਤੁਸੀਂ ਲਾਵਾਂ ਲਈਆਂ ਤੇ ਜੋ ਵੀ ਰੂਲ ਹੁੰਦੇ ਨੇ ਗ੍ਰਸਤ ਆਸ਼ਰਮ ਦੇ, ਗ੍ਰਸਤ ਦੇ ਵਿੱਚ ਰਹਿ ਕੇ ਉਹ ਸਾਰੇ ਫੋਲੋ ਕਰਨੇ ਆ। ਤੇ ਬੀਬੀ ਨੇ ਆਪਣਾ ਜਿਹੜੇ ਪਤੀ ਨੂੰ ਪਰਮੇਸ਼ਰ ਰੂਪ ਮੰਨਣਾ ਹੈ, ਔਰ ਔਰ ਕਾਕੇ ਨੇ ਵੀ ਜੋ ਆਪਣੀ ਧਰਮ ਪਤਨੀ ਹੈ ਇਹਨੂੰ ਹੀ ਸਰਬ ਰੂਪ ਮੰਨ ਕੇ ਗ੍ਰਸਤ ਦੇ ਵਿੱਚ ਰਹਿਣਾ ਹੈ, ਆਪਣੇ ਧਰਮ ਤੇ ਪਰਪੱਕ ਰਹਿਣਾ ਭਾਈ। ਤੇ ਸਰਦਾਰ ਅਜੈਬ ਸਿੰਘ ਜੀ ਨੇ ਜ਼ਿਕਰ ਦਾ ਟੋਟਾ ਆਪਣੇ ਦਾ ਤੁਹਾਨੂੰ ਦਿੱਤਾ ਹੈ ਤੇ ਹੁਣ ਸਾਰੀ ਉਮਰ ਇਸ ਬੱਚੀ ਨੂੰ ਖੁਸ਼ ਰੱਖਣਾ ਇਹ ਤੁਹਾਡਾ ਫਰਜ਼ ਹੈਗਾ। ਤੇ ਮੈਂ ਬੇਨਤੀ ਕਰਾਂ, ਜਿਵੇਂ ਸਹੁਰਾ ਪਰਿਵਾਰ ਦੇ ਵਿੱਚ ਤੇ ਆਪਣੀਆਂ ਧੀਆਂ ਹੁੰਦੀਆਂ ਨਾ, ਤੇ ਉੱਦਾਂ ਹੀ ਭਾਈ ਸਹੁਰਾ ਪਰਿਵਾਰ ਨੇ ਵੀ ਆਪਣੀ ਧੀ ਬਣਾ ਕੇ ਇਸ ਬੱਚੀ ਨੂੰ ਰੱਖਣਾ ਹੈ। ਸੋ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ, ਸਾਰੇ ਕਾਸੇ ਦਾ ਅਣਜਾਣ ਨਹੀਂ ਆ। ਸੋ ਜ਼ਿਆਦਾ ਮੈਂ ਸਮਾਂ ਨਾ ਲਵਾਂ। ਆਓ ਭਾਈ ਆਪਾਂ ਹੁਣ ਆਨੰਦ ਕਾਰਜਾਂ ਦੀ ਕਾਰਜਾਂ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਹੈ। ਸੋ ਆਓ ਹੁਣ ਆਪਾਂ ਜ਼ਿਆਦਾ ਸਮੇਂ ਸਮਾਂ ਨਾ ਲਈਏ, ਆਨੰਦ ਸਾਹਿਬ ਦੀ ਜੋ ਆਨੰਦ ਸਾਹਿਬ ਦਾ ਪਾਠ ਹੈ ਭਾਈ ਉਹ ਗੱਜ ਵੱਜ ਕੇ ਆਪਾਂ ਸ਼ਰਵਣ ਕਰੀਏ।